ਭਈਆਂ ਦੀ ਬਦਮਾਸ਼ੀ ਵੇਖੋ ਇੱਥੇ।
ਤਾਂ ਟੋਲ ਪਲਾਜ਼ਾ ਵਾਲਿਆਂ ਵੱਲੋਂ ਇੱਕ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ, ਉਸ ਦੀ ਪੱਗ ਉਤਾਰ ਦਿੱਤੀ ਗਈ ਹੈ। ਬਜ਼ੁਰਗ ਬਾਪੂ ਦੀਆਂ ਲੱਤਾਂ ਦੇ ਟੋਲ ਪਲਾਜ਼ਾ ਕਰਮੀਆਂ ਵੱਲੋਂ ਵਾਰ ਕੀਤੇ ਗਏ। ਇਸ ਦੇ ਨਾਲ ਹੀ ਇੱਕ ਨੌਜਵਾਨ ਦੀ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ 'ਚ ਦੇਖਿਆ ਜਾ ਸਕਦਾ ਹੈ ਕਿ ਟੋਲ ਪਲਾਜ਼ਾ ਕਰਮੀਆਂ ਅਤੇ ਕੁਝ ਨੌਜਵਾਨਾਂ ਵਿਚਾਲੇ ਬੁਰੀ ਤਰ੍ਹਾਂ ਝੜਪ ਹੋ ਜਾਂਦੀ ਹੈ। ਇਸ ਦੌਰਾਨ ਟੋਲ ਪਲਾਜ਼ਾ ਕਰਮੀ ਇੱਕ ਨੌਜਵਾਨ ਅਤੇ ਬਜ਼ੁਰਗ ਤੇ ਹਮਲਾ ਕਰ ਦਿੰਦੇ ਨੇ।
ਭਈਏ ਰਲ ਕੇ ਕੁੱਟ ਰਹੇ ਨੇ। ਭਈਆਂ ਦੀ ਬਦਮਾਸ਼ੀ ਵੇਖੋ ਇੱਥੇ। ਕੁਝ ਕੁ ਬੰਦੇ, ਸਰਦਾਰ ਬੰਦੇ, ਇਹੋ ਜਿਹੇ ਬੰਦੇ ਵਿੱਚ ਰਲੇ ਹੋਏ ਨੇ ਇਹੋ ਜਿਹੇ। ਆਹ ਵੇਖੋ।
ਤਾਂ ਇਹ ਵੀਡੀਓ ਬਠਿੰਡਾ ਦੇ ਪਿੰਡ ਜੀਰਾ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦੇ ਟੋਲ ਪਲਾਜ਼ਾ ਤੇ ਟੋਲ ਕਰਮੀਆਂ ਉੱਪਰ ਬਦਮਾਸ਼ੀ ਕਰਨ ਦੇ ਇਲਜ਼ਾਮ ਲੱਗੇ ਨੇ। ਦਰਅਸਲ ਕਿਹਾ ਜਾ ਰਿਹਾ ਹੈ ਕਿ ਇੱਕ ਨੌਜਵਾਨ ਅਤੇ ਉਸ ਦੇ ਨਾਲ ਇੱਕ ਬਜ਼ੁਰਗ ਬਾਪੂ ਟੋਲ ਪਲਾਜ਼ਾ ਤੋਂ ਲੰਘਣ ਦੀ ਕੋਸ਼ਿਸ਼ ਕਰ ਰਹੇ ਸੀ। ਇਸ ਦੌਰਾਨ ਉਹਨਾਂ ਵੱਲੋਂ ਕਿਸਾਨ ਯੂਨੀਅਨ ਦਾ ਕਾਰਡ ਟੋਲ ਕਰਮੀਆਂ ਨੂੰ ਦਿਖਾਇਆ ਗਿਆ, ਪਰ ਟੋਲ ਕਰਮੀਆਂ ਨੇ ਉਹਨਾਂ ਨੂੰ ਜਾਣ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਨੌਜਵਾਨ ਨੇ ਜਦੋਂ ਇਸ ਦਾ ਵਿਰੋਧ ਕੀਤਾ ਤਾਂ ਇਹਨਾਂ ਟੋਲ ਕਰਮੀਆਂ ਨੇ ਉਸ ਉੱਪਰ ਹਮਲਾ ਕਰ ਦਿੱਤਾ। ਪੁਲਿਸ ਦੀ ਮੌਜੂਦਗੀ 'ਚ ਉਸ ਤੇ ਹਮਲਾ ਕੀਤਾ ਗਿਆ, ਉਸ ਦੀ ਪੱਗ ਉਤਾਰ ਦਿੱਤੀ ਗਈ, ਜਦਕਿ ਬਜ਼ੁਰਗ ਬਾਪੂ ਦੀਆਂ ਲੱਤਾਂ ਆ ਤੇ ਵੀ ਵਾਰ ਕੀਤੇ ਗਏ, ਉਹਨਾਂ ਤੇ ਡਾਂਗਾਂ ਨਾਲ ਹਮਲਾ ਕੀਤਾ ਗਿਆ। ਇਸ ਦੌਰਾਨ ਨੌਜਵਾਨ ਦੀ ਮਾਤਾ ਅਤੇ ਭੈਣਾਂ ਨੂੰ ਵੀ ਨਹੀਂ ਬਖਸ਼ਿਆ ਗਿਆ ਅਤੇ ਉਹਨਾਂ ਤੇ ਵੀ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕੁਝ ਲੋਕਾਂ ਵੱਲੋਂ ਇਸ ਪੂਰੀ ਵੀਡੀਓ ਨੂੰ ਰਿਕਾਰਡ ਕਰ ਲਿਆ ਗਿਆ।
ਆ ਬਾਈ, ਜੀਦਾ ਟੋਲ ਦੀ ਬਦਮਾਸ਼ੀ ਬਹੁਤ ਜ਼ਿਆਦਾ ਵਧੀ ਹੋਈ ਆ ਥੋੜੇ ਦਿਨਾਂ ਤੱਕ ਹੀ। ਕੁਝ ਕੁ ਬੰਦੇ ਨੇ ਇੱਥੋਂ ਦੇ ਮੇਨ, ਸਰਦਾਰ ਬੰਦੇ ਦੀ ਪੱਗ ਲਾਹੀ ਗਈ ਇੱਥੇ, ਉਹ ਖੜੇ ਬਾਈ। ਕੁਝ ਕੁ ਬੰਦੇ ਇੱਥੇ ਬਹੁਤ ਜ਼ਿਆਦਾ ਬਦਮਾਸ਼ ਬਣੇ ਹੋਏ ਨੇ। ਉਹ ਬੰਦੇ ਨੇ ਕੁੱਟ ਰਹੇ ਨੇ, ਜ਼ਬਰਦਸਤੀ ਕੁੱਟ ਰਹੇ ਨੇ ਭਈਏ ਲੜ ਕੇ ਪੰਜਾਬ ਪੁਲਿਸ ਦੇ।
ਤਾਂ ਉੱਥੇ ਹੀ ਹੁਣ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਅਤੇ ਇਹਨਾਂ ਟੋਲ ਕਰਮੀਆਂ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। Bureau report, Central Punjab T V.